ਇਹ ਤਸਵੀਰਾਂ ਜਲੰਧਰ ਦੇ ਜਦੋਂ ਆਪਾਂ ਔਰ ਦੇਖ ਸਕਦੇ ਹੋ ਗੱਡੀ ਦੇ ਹਾਲਾਤ ਕਿਸ ਤਰੀਕੇ ਨਾਲ ਬਿਲਕੁਲ ਹੋ ਚੁੱਕੀ ਹੋਈ ਆ ਔਰ ਸਾਹਮਣੇ ਜਿਹੜੀ ਸਾਹਮਣੇ ਬੱਸ ਆ, ਉਹਦੇ ਨਾਲ ਇੱਕ ਕਾਰ ਦਾ ਜਿਹੜਾ ਐਕਸੀਡੈਂਟ ਹੋਇਆ। ਔਰ ਪਰਿਵਾਰਕ ਮੈਂਬਰ ਦੇਖੋ ਦੇਰ ਬਾਅਦ ਭਾਈ ਦੇਖਿਆ ਤੁਸੀਂ ਐਕਸੀਡੈਂਟ ਹੋਇਆ?
ਗੱਡੀ ਦੇ ਹਾਲਾਤ ਵੀ ਤੁਹਾਨੂੰ ਦਿਖਾਏ। ਕੀ ਨਾਮ ਕੀ ਤੁਹਾਡਾ?
ਗੁਰਪ੍ਰੀਤ ਸਿੰਘ।
ਕੀ ਹੋਇਆ ਕਿੱਦਾਂ ਭਾਜੀ ਐਕਸੀਡੈਂਟ?
ਉਸਨੇ ਬੱਸ ਵਾਲੇ ਨੇ ਸਾਈਡ ਦੱਬ
ਅੱਛਾ, ਬੱਸ ਵਾਲੇ ਨੇ ਸਾਈਡ ਦਾ।
ਹਾਂ।
ਕਿੰਨੇ ਜਣੇ ਸੀ ਤੁਸੀਂ ਕਾਰ 'ਚ?
ਬੰਦ ਕਰ ਲੈ ਯਾਰ।
ਕਿੰਨੇ ਜਣੇ ਸੀ ਕਾਰ 'ਚ ਤੁਸੀਂ?
ਅਸੀਂ ਤਿੰਨ ਜਣੇ।
ਤਿੰਨ ਜਣੇ ਸੀ, ਫੈਮਿਲੀ ਸੀ?
ਹਾਂ, ਫੈਮਿਲੀ।
ਕਿਸੇ
ਠੀਕ ਨੇ ਸਾਰੇ ਕੰਡੀਸ਼ਨ ਉਹਨਾਂ ਦੀ?
ਹਾਂ, ਠੀਕ ਆ, ਠੀਕ ਆ।
ਸੱਟ ਚੋਟ ਤਾਂ ਨੀ ਲੱਗੀ ਕਿਸੇ ਨੂੰ?
ਨਹੀਂ ਨਹੀਂ, ਸੱਟ ਉੱਟ।
ਬੱਸ ਵਾਲਾ ਡਰਾਈਵਰ ਮੌਕੇ ਤੇ?
ਹਾਂਜੀ, ਉਹ
ਮੌਕੇ ਤੇ ਫੜ ਲਿਆ ਬ- ਬ- ਬੱਸ ਵਾਲਾ ਡਰਾਈਵਰ?
ਠੀਕ ਆ ਬੱਸ ਵਾਲੇ ਨੇ।
ਤੇ ਗੱਡੀ ਵੱਜੀ ਕਿੱਦਾਂ? ਕਿਉਂਕਿ ਪੂਰੀ ਹੀ ਛਤੀਗ੍ਰਸਤ ਹੋ ਚੁੱਕੀ, ਬਾਹਰ ਡੈਮੇਜ ਪੂਰੀ ਹੋ ਚੁੱਕੀ ਗੱਡੀ।
ਸੈਂਟਰ ਵਾਲੀ ਲਾਈਨ ਦੇ ਵਿੱਚ ਆ ਰਿਹਾ ਹਾਂ ਤੇ ਅਗਲੇ ਬੰਨੇ ਬੱਸ ਵਾਲੇ ਨੇ ਲਿਆ ਕੇ ਸਾਈਡ ਦੱਬਤੀ ਮੇਰੇ ਵੱਲ ਨੂੰ।
ਹੂੰ
ਉਧਰ ਵਾਲੀ ਬੱਸ ਨੇ ਸਾਈਡ ਮਾਰੀ ਤੇ ਦੂਜੀ ਵਾਲੀ ਬੱਸ ਵੀ ਜਾ ਕੇ ਲੱਗ
ਹੂੰ
ਮਤਲਬ ਕੱਟ ਮਾਰਨ ਦੀ ਕੋਸ਼ਿਸ਼ ਕੀਤੀ ਉਹਨੇ।
ਹਾਂ, ਉਹ ਅੱਗੇ ਕੱਢਣ ਲੱਗੇ ਹੋਣੇ ਆ ਕਿਸੇ।
ਅ, ਪ- ਪਰਿਵਾਰ ਠੀਕ ਹੈ ਪੂਰਾ ਜਿਹੜਾ ਵਿੱਚ ਬੈਠਾ ਸੀ? ਸੋ ਬਿਲਕੁਲ ਹੋਇਆ ਕਿੱਦਾਂ ਭਾਜੀ? ਉਹ ਕਹਿੰਦੇ ਕੱਟ ਮਾਰਨ ਦੀ ਕੋਸ਼ਿਸ਼ ਕੀਤੀ।
ਮੈਂ ਵੀਰੇ ਪਿੱਛੇ ਟਿਕਟਾਂ ਕਰਦਾ ਸੀ, ਮੇਰਾ ਧਿਆਨ ਇੱਧਰਲੇ ਪਾਸੇ ਸੀਗਾ।
ਹੂੰ
ਮੇਰੇ ਕੋਲ ਗੱਡੀਆਂ ਭਾਈ ਉਹਨੇ ਚਲਾਉਂਦੇ।
ਕਿਹੜੇ ਚਲਾ ਰਹੇ ਸੀ ਭਾਜੀ?
ਭਾਜੀ ਹੋਇਆ ਕਿੱਦਾਂ ਦੱਸੋ ਉਹਨੂੰ।
ਮੈਂ ਆਪਣੀ ਸਾਈਡ ਤੇ ਓਵਰਟੇਕ ਕਰਦਾ ਆ, ਦੋਨਾਂ ਗੱਡੀਆਂ ਦੇ ਸੈਂਟਰ ਦੇ ਵਿੱਚ ਦੀ ਓਵਰਟੇਕ ਕਰਦਾ ਵਾ।
ਬਟ ਉਹ ਕਹਿ ਰਹੇ ਕਿ ਸੈਂਟਰ 'ਚ ਤੁਸੀਂ ਜਾ ਰਹੇ ਸੀ।
ਹਾਂ, ਨਾ ਨਾ, ਸੈਂਟਰ 'ਚ ਮੈਂ ਕਿੱਥੇ ਜਾ ਰਿਹਾ ਸੀ।
ਹੂੰ
ਇਹਨੇ ਮੇਰੇ ਅੱਗੇ ਕਾਰ ਘੁਮਾਈ ਆ।
ਹੂੰ
ਹੂੰ ਉਹ ਗੱਡੀ ਜਿਹੜੀ ਉਹ ਮੇਰੇ ਵਿੱਚ ਲੱਗੀ ਆ, ਇਹ ਫਿਰ ਲੱਗੀ ਆ।
ਹੂੰ ਇਹ ਦੋ ਗੱਡੀਆਂ ਲੱਗੀਆਂ ਤੁਹਾਡੇ 'ਚ?
ਦੋਵਾਂ ਗੱਡੀਆਂ ਦੋਵਾਂ ਗੱਡੀਆਂ ਦੋਵਾਂ ਗੱਡੀਆਂ ਦੇ ਵਿੱਚ ਆਇਆ ਇਹ।
ਕੀ ਬੱਸ ਦਾ ਕੀ ਨਾਮ ਹੈ? ਕਿਹੜੀ ਟਰਾਂਸਪੋਰਟ ਚਲਾ ਰਹੇ ਹੋ?
ਅੰਮ੍ਰਿਤ ਲਿਬੜਾ।
ਅੱਛਾ ਜੀ।
ਹਾਂਜੀ।
ਸੋ ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਆਪਾਂ ਗੱਲ ਅ,
ਇਹ ਤੁਹਾਨੂੰ ਦੱਸਦਾ ਅਗਲਾ ਹਿਸਾਬ।
ਗੱਲਬਾਤ ਹੋਈ ਸਰ?
ਗੱਲਬਾਤ ਹੋਈ।
ਕੋਈ ਮੇਰੀ ਗੱਲ ਨਹੀਂ।
ਵੈਸੇ ਠੀਕ ਨੇ ਸਾਰੇ? ਕੋਈ ਕਾਰ 'ਚ ਸੀਗੇ, ਸਹੀ ਸਲਾਮਤ ਨੇ?
ਬਸ ਠੀਕ ਠੀਕ।
ਕਿੱਦਾਂ ਇਹ ਮਾੜਾ ਮੋਟਾ ਦੱਸਿਆ ਹੋਵੇ ਕਿੱਦਾਂ ਵੱਜੀ ਕਿੱਦਾਂ?
ਮੈਨੂੰ ਮੈਂ ਆਇਆ ਹੀ ਆ ਬ੍ਰਦਰ ਹਜੇ।
ਹੂੰ
ਅੱਛਾ,
ਮੈਂ ਹੁਣ ਆਣ ਕੇ ਤਹਿਕੀਕ ਕਰਦਾ, ਫਿਰ ਮੈਂ ਤੁਹਾਨੂੰ ਦੱਸਦਾ ਜੀ।
ਜੀ।
ਉਹਦਾ ਕਿਸੇ ਤੇ ਸੱਟ ਤਾਂ ਨਹੀਂ ਲੱਗੀ ਨਾ? ਸਾਰੇ ਠੀਕ ਨੇ ਨਾ?
ਮੈਂ ਕਿਹਾ ਜੀ ਮੈਂ ਆਇਆ ਮੌਕੇ ਤੇ, ਆਣ ਕੇ ਦੇਖਦਾ ਜੋ ਹਾਲਾਤ ਪਾਏ ਗਏ ਉਹ ਤੁਹਾਨੂੰ ਦੱਸਦਾ।
ਕੀ ਨਾਮ ਕੀ ਸਰ ਆਪਣਾ? ਕੀ ਨਾਮ ਕੀ ਸਰ ਆਪਣਾ?
ਮੁਖਤਿਆਰ ਸਿੰਘ, ਕੈਂਟ ਤੋਂ ਜੀ।
ਕਿਹੜੇ ਥਾਣੇ ਤੋਂ ਸਰ? ਠੀਕ।
ਸੋ ਬਿਲਕੁਲ ਅ,
ਬਾਈ ਤੁਹਾਡਾ?
ਮੇਰਾ ਨਾਮ ਰੁਪਿੰਦਰ ਸਿੰਘ ਰਿੰਕੂ।
ਅੱਛਾ, ਇਹ ਕਿਵੇਂ ਹੋਇਆ ਬਾਈ ਐਕਸੀਡੈਂਟ, ਕਿਵੇਂ ਹੋਇਆ?
ਮੈਂ ਲੁਧਿਆਣੇ ਤੋਂ ਪਠਾਨਕੋਟ ਜਾ ਰਿਹਾ ਸੀ, ਮੈਂ ਬਿਲਕੁਲ ਸਾਈਡ ਤੋਂ ਆ ਰਿਹਾ ਸੀਗਾ ਜੀ।
ਹੂੰ।
ਤੇ ਜਲੰਧਰ ਦੇ ਪਿੱਛੇ ਹੀ ਮਗਰ ਮ- ਕਾਰ ਆ ਕੇ ਮੇਰੇ ਵਿੱਚ ਵੱਜੀ ਮਗਰ ਜੀ।
ਅੱਛਾ, ਤੁਹਾਡੀ ਕਿਹੜੀ ਗੱਡੀ ਹੈ?
ਮੇਰੀ ਐਕਸਪ੍ਰੈਸ ਬੱਸ ਆ ਜੀ।
ਅੱਛਾ, ਤੇ ਇਹ ਗਲਤ ਤਰੀਕੇ ਨਾਲ ਚਲਾ ਰਿਹਾ ਸੀਗਾ?
ਇਹ ਮੈਨੂੰ ਨਹੀਂ ਪਤਾ, ਮੈਂ ਤਾਂ ਸਾਈਡ ਤੇ ਆ ਤੇ ਮੇਰੇ ਮਗਰ ਆ ਕੇ ਜਦੋਂ ਵਿੱਚ ਵੱਜਿਆ, ਮੈਨੂੰ ਤਾਂ ਉਦੋਂ ਪਤਾ ਲੱਗਿਆ ਵੀ ਵਿੱਚ ਜੋ ਉਹਦੀ ਵੱਜਿਆ, ਮੈਂ ਗੱਡੀ ਉੱਥੇ ਹੀ ਰੋਕਤੀ। ਇਹ ਆ ਕੇ ਮੇਰੀ ਗੱਡੀ ਦੇ ਵਿੱਚ ਵੜ ਗਿਆ ਜੀ।
ਮਤਲਬ ਇਹ ਆ ਕੇ ਤੁਹਾਡੀ ਗੱਡੀ ਦੇ ਵਿੱਚ ਵੱਜਾ?
ਹਾਂ, ਮਗਰ ਵੱਜਿਆ ਕਾਰ ਵਾਲਾ ਮੇਰੇ ਵਿੱਚ ਆ ਕੇ।
ਹੂੰ, ਤੇ ਪਤਾ ਲੱਗਿਆ ਇਹ ਤੁਸੀਂ ਦੇਖਿਆ ਕਿਵੇਂ ਐਕਸੀਡੈਂਟ ਹੋਇਆ ਕੁਝ?
ਮੈਨੂੰ ਤਾਂ ਇਹ ਮਗਰ ਜਦੋਂ ਵੱਜਿਆ ਆ ਕੇ, ਮੈਂ ਤਾਂ ਉਸ ਸ਼ੀਸ਼ੇ ਵਿੱਚ ਦੇਖਿਆ, ਮੈਂ ਉੱਥੇ ਹੀ ਗੱਡੀ ਰੋਕਤੀ।
ਗਲਤੀ ਕਿਹਦੀ ਹੈ ਬਾਈ ਜੀ ਤਾਂ ਤੁਸੀਂ?
ਗਲਤੀ ਹੁਣ ਮੇਰੇ ਤਾਂ ਹੈ ਨਹੀਂ, ਮੇਰੇ ਤਾਂ ਇਹ ਮਗਰ ਵੱਜਿਆ, ਮੈਨੂੰ ਤਾਂ ਹੁਣ ਇਹਦੀ ਲੱਗਦੀ ਹੈ, ਇਹ ਕਹਿੰਦਾ ਮੈਨੂੰ ਹੋਰ ਕਿਸੇ ਨੇ ਸਾਈਡ ਦਵਾਤੀ।
ਹੂੰ।
ਉਹਦਾ ਹੁਣ ਮੈਨੂੰ ਨਹੀਂ ਪਤਾ ਕਿਵੇਂ ਵੱਜਿਆ।
ਠੀਕ।
ਜਾਣੀ ਇਹ ਮੇਰੇ ਮਗਰ ਆ ਕੇ ਵੱਜਿਆ, ਮੈਂ ਦੇਖ ਕੇ ਜਦੀ ਗੱਡੀ ਰੋਕ ਲਈ ਉੱਥੇ ਹੀ।
ਹੂੰ।
ਮੈਂ ਹੀ ਕਾਲ ਕੀਤੀ ਇੱਕ ਸੌ ਬਾਰਾਂ ਨੰਬਰ ਤੇ ਤੇ ਮੁਲਾਜ਼ਮਾਂ ਨੂੰ ਦੱਸਿਆ ਤੇ ਉਹਨਾਂ ਇੱਥੇ ਆਏ ਨੇ।
ਹੂੰ। ਚਲੋ ਠੀਕ ਹੈ।
ਹਾਂ ਜੀ।